ਖੰਨਾ ਬਾਰ ਐਸੋਸੀਏਸ਼ਨ ਦੇ ਵਕੀਲ ਆਪਸ ਵਿੱਚ ਲੜ ਪਏ। ਦੋ ਧਿਰਾਂ ਵਿਚਕਾਰ ਹੋਈ ਲੜਾਈ ਦੌਰਾਨ ਮਹਿਲਾ ਵਕੀਲ ਨੇ ਗੰਭੀਰ ਦੋਸ਼ ਲਗਾਏ। ਸਿਵਲ ਹਸਪਤਾਲ ਵਿਖੇ ਦਾਖਲ ਮਹਿਲਾ ਵਕੀਲ ਦੇ ਅਨੁਸਾਰ ਉਸ ਨਾਲ ਦੁਰਵਿਵਹਾਰ ਕੀਤਾ ਗਿਆ, ਅਸ਼ਲੀਲ ਟਿੱਪਣੀਆਂ ਕੀਤੀਆਂ ਗਈਆਂ ਅਤੇ ਉਸ ਨੂੰ ਝਗੜੇ ਦੌਰਾਨ ਵਾਲ ਖਿੱਚ ਕੇ ਕੁੱਟਿਆ ਗਿਆ। ਜਦੋਂ ਖੰਨਾ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਧ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਸਿਵਲ ਹਸਪਤਾਲ ਪਹੁੰਚੇ ਅਤੇ ਮਹਿਲਾ ਵਕੀਲ ਤੋਂ ਘਟਨਾ ਬਾਰੇ ਜਾਣਕਾਰੀ ਲੈਣ ਤੋਂ ਬਾਅਦ ਇਨਸਾਫ ਦਾ ਭਰੋਸਾ ਦਿੱਤਾ। ਮੰਤਰੀ ਨੇ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਹੈ ਕਿ ਇੱਕ ਲੜਕੀ ਨਾਲ ਇਸ ਤਰ੍ਹਾਂ ਦੁਰਵਿਵਹਾਰ ਕੀਤਾ ਗਿਆ। ਜਿਸ ਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਵਿੱਚ ਐਡਵੋਕੇਟ ਪ੍ਰਦੀਪ ਕੁਮਾਰ ਨੇ ਕਿਹਾ ਕਿ ਮਹਿਲਾ ਵਕੀਲ ਉਹਨਾਂ ਦੀ ਜੂਨੀਅਰ ਹੈ। ਉਹ ਸ਼ੁੱਕਰਵਾਰ ਨੂੰ ਕਿਸੇ ਕੰਮ ਲਈ ਲੁਧਿਆਣਾ ਅਦਾਲਤ ਗਈ ਸੀ ਅਤੇ ਵਾਪਸ ਆਉਂਦੇ ਹੀ ਖੰਨਾ ਅਦਾਲਤ ਵਿੱਚ ਲੜਾਈ ਹੋ ਗਈ।
ਜਿਹੜਾ ਖੰਨਾ ਸਿਵਲ ਹਸਪੀਟਲ ਪਹੁੰਚੇ।
ਅੱਜ ਸਾਡੀ ਨੋਟਿਸ ਦੇ ਵਿੱਚ ਹੁਣੇ-ਹੁਣੇ ਇੱਕ ਕੇਸ ਆਇਆ ਕਿ ਖੰਨੇ ਦੀ ਜੋ ਬਾਰ ਐਸੋਸੀਏਸ਼ਨ ਹੈ, ਕੱਲ ਉਹਦੇ ਵਿੱਚ ਕੋਈ ਝਗੜਾ ਹੋਇਆ ਔਰ ਜਿਹੜਾ ਝਗੜਾ ਹੋਇਆ ਉਹਦੇ ਵਿੱਚ ਮੇਰੇ ਨਾਲ ਜੋ ਵਕੀਲ ਸਾਹਿਬ ਖੜੇ ਨੇ ਪ੍ਰਦੀਪ ਕੁਮਾਰ ਜੀ, ਇਹਨਾਂ ਦੀ ਅਸਿਸਟੈਂਟ ਜੂਨੀਅਰ, ਕੀ ਨਾਮ ਹੈ ਮੈਡਮ ਦਾ? ਸਿਮਰਨਪ੍ਰੀਤ ਕੌਰ ਜੀ ਦੇ ਨਾਲ ਜਾਣੀ ਕਿ ਕਈ ਹੋਰ ਜਣਿਆਂ ਨੇ, ਸ਼ਰਾਰਤੀ ਲੋਕਾਂ ਨੇ, ਕਈਆਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਔਰ ਉਹਨਾਂ ਤੋਂ ਬਾਹਾਂ ਤੋਂ ਫੜ ਕੇ ਘੜੀਸਣ ਦੀ ਵੀ ਕੋਸ਼ਿਸ਼ ਕੀਤੀ ਔਰ ਕੱਪੜੇ ਤੱਕ ਪਾੜਤੇ, ਤੇ ਜਿਹੜਾ ਕਿ ਬਹੁਤ ਹੀ ਮੈਟਰ ਸੀਰੀਅਸ ਹੈ। ਔਰ ਜਿਵੇਂ ਹੀ ਸਾਨੂੰ ਇਹ ਪਤਾ ਲੱਗਿਆ ਤੇ ਜਦੋਂ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤੇ ਉਹਨਾਂ ਦੀ ਖਬਰ ਲੱਤੀ ਤੇ ਇੱਕ ਕੁੜੀ ਦਾ ਮਸਲਾ ਹੈ, ਸੋ ਕੁੜੀ ਦਾ ਮਸਲਾ ਹੋਣ ਕਰਕੇ ਸਾਡਾ ਫਰਜ਼ ਬਣਦਾ ਸੀ ਆ ਕੇ ਇਸ ਗੱਲ ਨੂੰ ਬੜਾ ਬਰੀਕੀ ਨਾਲ ਦੇਖਣਾ। ਸੋ ਜਿਹੜੇ ਬਣਦੇ, ਜਿਨ੍ਹਾਂ ਨੇ ਵੀ ਇਹ ਘਿਨਾਉਣਾ ਕੰਮ ਕੀਤਾ, ਜਿਨ੍ਹਾਂ ਨੇ ਵੀ ਇਹ ਹਰਕਤ ਕੀਤੀ ਹੈ, ਉਹ ਬੰਦੇ ਬਖਸ਼ੇ ਨਹੀਂ ਜਾਣਗੇ। ਉਹਨਾਂ ਦੇ ਉੱਤੇ ਬਣਦੀ ਹੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਦੱਸਿਆ ਮਹਿਲਾ ਵਕੀਲ ਨੇ ਕੋਈ ਵਜ੍ਹਾ ਕੀ ਸੀ, ਝਗੜਾ ਕਿਉਂ ਹੋਇਆ ਜੀ, ਗੱਲਬਾਤ ਹੋਈ?
ਉਹਨਾਂ ਨੇ ਦੱਸਿਆ, ਉਹ ਕਹਿੰਦੇ ਮੈਂ ਆਪਣੀ ਜਿਹੜੀ ਸਟੇਟਮੈਂਟ ਹੈ ਪੁਲਿਸ ਨੂੰ ਰਿਕਾਰਡ ਕਰਾ ਦੂੰਗੀ, ਜਿਹਦੇ ਤਹਿਤ ਉਹ ਕਹਿੰਦੇ ਮੈਂ ਆਪਣੇ ਕੁਲੀਗ ਦੇ ਨਾਲ ਕਿਤੋਂ ਬਾਹਰੋਂ ਆਈ ਸੀਗੀ, ਤਾਂ ਜਦੋਂ ਮੈਂ ਬਾਹਰੋਂ ਆ ਕੇ ਕਚਹਿਰੀਆਂ 'ਚ ਐਂਟਰ ਕਰਨ ਲੱਗੀ ਵੀ ਉੱਥੇ ਹੀ ਕੋਈ ਜਿਹੜੇ ਕਈ ਉਹਨਾਂ ਦੇ ਨਾਲ ਦੇ ਹੋਰ ਕੁਲੀਗ ਸੀਗੇ ਵੀ ਉਹਨਾਂ ਨੇ ਇਹਨਾਂ ਦੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰਤੀ ਕਿਸੇ ਨੇ ਤੇ ਪੁੱਛਗਿੱਛ ਕਰਨੀ ਸ਼ੁਰੂ ਕਰਤੀ, ਕਿੱਥੋਂ ਆਈ ਹੈ, ਕਿਵੇਂ ਆਈ ਹੈ, this and that. ਉਹ ਗੱਲ ਵੱਧਦੇ ਵੱਧਦੇ ਜਾਣੀ ਕਿ ਜਦੋਂ ਇਹ ਆਫਿਸ 'ਚ ਆਪਣੇ ਗਏ ਤਾਂ ਉਹ ਹੱਥਾਪਾਈ ਤੇ ਆ ਗਏ। ਸੋ ਜ਼ਿਆਦਾ ਇਹਦੇ ਬਾਰੇ 'ਚ ਜਾਣਕਾਰੀ ਹੈ ਜਿਹੜੀ ਤੁਹਾਨੂੰ ਮੇਰੇ ਨਾਲ ਖੜੇ ਜਿਨ੍ਹਾਂ ਦੇ ਜੂਨੀਅਰ ਸੀ ਪ੍ਰਦੀਪ ਕੁਮਾਰ ਜੀ, ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਡਿਟੇਲ 'ਚ ਦੱਸ ਦੇਣਗੇ। ਪਰ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ।
ਤੁਸੀਂ ਕਿਸੇ ਨੂੰ ਹਦਾਇਤ ਕੀਤੀ ਜਾਂ ਕਰਨ ਜਾ ਰਹੇ ਹੋ?
ਬਿਲਕੁਲ, ਮੈਂ ਹੁਣੇ ਪੁਲਿਸ ਦੇ ਨਾਲ ਗੱਲ ਕੀਤੀ ਹੈ, ਐਸਐਚਓ ਸਾਹਿਬ ਮੌਕੇ ਤੇ ਪਹੁੰਚ ਰਹੇ ਨੇ 2 ਮਿੰਟ ਦੇ ਅੰਦਰ ਅੰਦਰ। We will record the statement, statement record ਕੀਤੀ ਜਾਊਗੀ ਸਾਡੀ ਉਸ ਭੈਣ ਦੀ ਤੇ ਜਿਹੜੀ ਵੀ ਬਣਦੀ ਉਹਦੇ ਤੇ ਬਣਦੀ ਜੋ ਵਾਜਬ ਕਾਰਵਾਈ ਹੋਊਗੀ ਉਹ ਕੀਤੀ।
ਜੂਨੀਅਰ ਆ ਜੀ, ਹਾਂਜੀ।
ਜੀ ਸਾਹਿਬ, ਕੀ ਮੈਟਰ ਹੈ?
ਮੇਰੇ ਕੋਲ ਲੜਕੀ ਜੂਨੀਅਰ ਹੈ ਸਿਮਰਨਪ੍ਰੀਤ, ਇਹਨਾਂ ਨੂੰ ਮੈਂ ਕੱਲ੍ਹ ਲੁਧਿਆਣੇ ਭੇਜਿਆ ਸੀ ਕਿਸੇ ਮੈਟਰ 'ਚ, ਤੇ ਉੱਥੋਂ ਜੋ ਆਰਡਰ ਲੈ ਕੇ ਆਏ ਤਾਂ ਸ਼ਾਮ ਨੂੰ ਤਕਰੀਬਨ 5:30 ਹੋ ਗਏ ਹੋਣਗੇ। ਤਾਂ ਇਹ ਬੱਸ ਸਟੈਂਡ ਉਤਰੇ ਸੀ, ਇਹਨਾਂ ਦੀ ਐਕਟਿਵਾ ਇੱਥੇ ਖੜੀ ਸੀਗੀ। ਤਾਂ ਲੜਕਾ ਮੁੰਡਾ ਬਲਵਿੰਦਰ ਆ, ਉਹ ਵੀ ਮੈਨੂੰ ਕਿ ਤੁਸੀਂ ਜਾ ਕੇ ਲਿਆਓ, ਤੇ ਮੈਂ ਚਲੇ ਗਿਆ ਆਫਿਸ ਤੋਂ ਨਿਕਲ ਘਰ ਨੂੰ ਚਲੇ ਗਿਆ। ਉੱਥੋਂ ਜੋ ਲੈ ਕੇ ਆਏ ਤਾਂ ਜਿਸ ਤਰ੍ਹਾਂ ਮੈਨੂੰ ਸਿਮਰਨਪ੍ਰੀਤ ਨੇ ਦੱਸਿਆ ਵੀ ਇਹਨੂੰ ਕਮੈਂਟ ਕਰੇ ਕੁਛ ਨਾ ਲਿਖੀ ਯਾਰ। ਉੱਥੋਂ ਮੈਟਰ ਫਿਰ ਉਹਨੇ ਉਸ ਵੇਲੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਸ ਤੋਂ ਬਾਅਦ ਕੁਝ ਹੋਰ ਲੜਕੇ ਮੌਕੇ ਤੇ ਆ ਗਏ। ਉਹ ਜਿਹੜੇ ਆਏ ਨੇ, ਮਤਲਬ ਸਿਮਰਨ ਮੌਕੇ ਤੇ ਸਾਰੀ ਡਿਟੇਲ 'ਚ ਨਾਮ ਲਿਖਾਈ ਗਈ ਉਹਨਾਂ ਦੇ। ਉਹਨਾਂ ਨੇ ਕਾਫੀ ਜ਼ਿਆਦਾ ਕੁੜੀ ਨੂੰ ਤੰਗ ਪਰੇਸ਼ਾਨ, ਬਦਤਮੀਜ਼ੀ, ਬਹੁਤ ਕੁਝ ਕੀਤਾ ਮਤਲਬ।
ਵਕੀਲ ਸਾਹਿਬ, ਇੱਕ ਕੱਲ੍ਹ ਦੀ ਲੁਧਿਆਣੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਮਹਿਲਾ ਵਕੀਲ ਦੇ, ਕੀ ਸਾਨੂੰ ਜਿਹੜੀ?
ਹਾਂ। ਨਹੀਂ ਸਰ, ਉਹਦੇ ਨਾਲ ਕੋਈ ਨਹੀਂ, ਉਹ ਅਲੱਗ ਮੈਟਰ ਹੈ ਜੀ। ਉਹ ਲੁਧਿਆਣੇ ਡਿਸਟ੍ਰਿਕਟ ਦਾ ਮੈਟਰ ਹੈ।
ਤੇ ਹੁਣ ਇਹਦੇ ਵਿੱਚ ਕਿੰਨੇ ਜਣੇ ਐਡਮਿਟ ਹੋਏ ਨੇ?
ਸਰ, ਇਹ 'ਚ ਸਿਮਰਪ੍ਰੀਤ ਕੌਰ ਤੇ ਬਲਵਿੰਦਰ ਕੌਰ ਐਡਮਿਟ ਨੇ ਕੱਲ੍ਹ ਸ਼ਾਮ ਦੇ।
ਕੀ ਮੰਗ ਕੀ ਕਰਦੇ ਨੇ ਮੰਤਰੀ ਜੀ ਤੁਹਾਡੇ ਕੋਲ ਆਏ ਨੇ?
ਸਰ, ਇਹੀ ਹੈ ਵੀ ਜੋ ਲੜਕੀ ਨਾਲ ਦੇਖੋ ਉਹਨਾਂ ਨੇ ਕੁੱਟਮਾਰ ਕੀਤੀ ਆ, ਮਿਸਬਿਹੇਵ ਜਾਂ ਉਹਨੂੰ ਮੋਲੈਸਟ ਕੀਤਾ, ਕੁਝ ਵੀ ਕੀਤਾ ਹੈ, ਉਹਦੇ ਰਿਗਾਰਡਿੰਗ ਦੇਖੋ ਬਣਦੀ ਕਾਰਵਾਈ ਤੇ ਕਰਨੀ ਚਾਹੀਦੀ।
ਬਾਰ ਲੈਵਲ ਤੇ ਵੀ ਕੋਈ ਡਿਸੀਜਨ ਲੈਣ ਜਾ ਰਹੇ ਹੋ?
ਬਾਰ ਲੈਵਲ ਤੇ ਸਰ ਹੁਣ ਅਸੀਂ ਅੱਜ ਛੁੱਟੀ ਸੀ, ਕੱਲ੍ਹ ਵੀ ਛੁੱਟੀ, ਫਿਰ ਮੰਡੇ ਡਿਸਕਸ਼ਨ ਕਰਾਂਗੇ ਇਸ ਮੈਟਰ ਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।